ਚੱਲ ਨਿਕਲ ਮੇਰੇ ਘਰ ਚੋਂ।
ਤੇਰੀ ਭੈਣ ਦੀ ਡਾਂਗ ਤੇਰੀ ਦੀ। ਓਏ, ਇਹ ਮਰਦਾਂ ਵਾਸਤੇ ਬਣੀ ਐ, ਇਹ ਮਰਦ ਪਿਆਲਾ ਹਲੀ, ਤੀਵੀਂ ਪਿਆਲਾ ਨਹੀਂ। ਤੂੰ ਕਦੋਂ ਤੋਂ ਲੱਗੀ ਦਾਰੂ ਪੀਣਾ?
ਕਿਉਂ ਸਾਲਿਆ, ਮਰਦਾਂ ਦੇ ਕੀ ਜ਼ਿਆਦੇ ਜੀਭ ਲੱਗੀ ਐ ਕਿ ਉਹਨਾਂ ਦੇ ਹਲਕ ਥਾਈ ਲੰਘੂਗੀ? ਕਿਉਂ ਸਾਡੇ ਜੀਭ ਨਹੀਂ ਲੱਗੀ? ਪੂਰਾ ਫੜਾ ਮੈਨੂੰ, ਸਾਲਾ ਬਣਿਆ ਖੂਨ।
ਉਹ ਨਾ ਪੀ ਤੂੰ, ਜਾਣ ਦੇ, ਕਿਉਂ ਜਲੂਸ ਕੱਢਿਆ?
ਅੱਛਾ, ਹੁਣ ਤੈਨੂੰ ਜਲੂਸ ਨਜ਼ਰ ਆਉਂਦਾ ਕੰਜਰਾ। ਜਦੋਂ ਤੂੰ ਪੀ ਕੇ ਆ ਕੇ ਇੱਥੇ ਮੈਨੂੰ ਮਾਰ ਕਟਾਈ ਕਰਦਾ ਹੈ, ਜਲੂਸ ਕੱਢਦਾ, ਤੈਨੂੰ ਉਹਦਾ ਜਲੂਸ ਨਹੀਂ ਨਜ਼ਰ ਆਇਆ?
ਓਏ ਫੜਾ ਦੇ, ਫੜਾ ਦੇ ਮੈਨੂੰ, ਫੜਾ ਦੇ।
ਫੜਾ ਦੇ, ਹੱਥ ਨਾ ਲਾ ਲਈ, ਹੱਥ ਤੋੜ ਦਾਂਗੀ, ਦੇਖ ਲਈ।
ਮੈਂ ਮੇਰੇ ਸਲੀ ਦੇ ਕੰਨ ਤੇ ਮਰੂ।
ਮਰੀ ਮਰੀ ਨਾ ਮੁੱਕੀ ਜੇ ਮੂੰਹ ਤੇ ਕੱਢ ਦੂੰ ਸਾਲੇ ਦਾ ਵਿੱਚ।
ਅਜੇ ਤਾਂ ਤੂੰ ਸ਼ੇਰਨੀ ਬਣੀ ਫਿਰਦੀ ਆ। ਉਹ ਫੜਾ ਦੇ ਉਰਾ ਮੈਨੂੰ, ਫੜਾ ਦੇ।
ਆਹ, ਓ ਸਾਲਿਆ, ਮੈਂ ਤਾਂ ਉਹੀ ਸਾਰੀ ਜ਼ਿੰਦਗੀ ਤੇਰੇ ਗੋਲੇ ਧੰਦੇ 'ਚ ਕੱਢਤੀ। ਅਸਲ ਜ਼ਿੰਦਗੀ ਦਾ ਸਵਾਦ ਤਾਂ ਸਾਲਾ ਅੱਜ ਆਇਆ ਹੈ। ਹੈਂ? ਨਾ ਇੱਧਰ ਆ, ਊਂ ਤਾਂ ਤੂੰ ਵੱਡਾ ਸ਼ੇਖ ਬਣਦਾ, ਮੈਂ ਐ ਮੈਂ ਐ ਤੇਰੇ ਘਰੇ ਖਾਣ ਨੂੰ ਸਾਲਿਆ ਗੂੰ ਨੀ ਹੈਂ। ਹਜੇ ਤੂੰ ਕਹਿੰਦਾ ਮੈਂ ਵੱਡਾ ਅਮੀਰ ਜ਼ਿਆਦਾ, ਕਿਹੜੇ ਪਾਸਿਓਂ ਮੈਨੂੰ ਦੱਸੀ ਹੈਂ?
ਓਏ ਓ ਸ਼ਿਆ ਜਾ, ਓ ਸ਼ਿਆ, ਸਾਰਾ ਕੁਛ ਤਾਂ ਲਿਆਂਦਾ ਪਿਆ, ਕੀ ਨਹੀਂ ਹੈਗਾ ਮੇਰੇ ਘਰੇ?
ਆ ਜਾ ਰਸੋਈ ਚ ਦਿਖਾਵਾਂ।
ਰਸੋਈ 'ਚ ਦਿਖਾਵਾਂ।
ਖਾਣ ਨੂੰ ਤਾਂ ਮੈਂ ਮੂੰਗੀ ਮੱਛਲੀ ਨਹੀਂ ਖਾਂਦਾ, ਹੋਰ ਕੀ ਤੂੰ ਮਟਰ ਪਨੀਰ ਖਾਵੇਂਗਾ? ਆ ਤੈਨੂੰ ਰਸੋਈ ਚ ਦਿਖਾਵਾਂ ਤੇਰੀ ਕਰਤੂਤ।
ਹਾਂ, ਕੀ ਨਹੀਂ ਹੈਗਾ ਰੇ ਦੱਸੀ?
ਲੈ, ਤੂੰ ਮੈਨੂੰ ਐ ਦੱਸ ਹੈ ਕੀ? ਇੱਧਰ ਮਾਰ ਨਿਗਾ, ਆ ਤੇਰੀ ਮਾਂ ਖਾਲੀ ਨਾ ਕੋਈ ਇਹ ਚ ਗੰਡਾ।
ਆ ਆ ਤੇਰੇ ਬਾਪ ਪਏ ਤਾਂ ਹੈਗੇ ਨੇ ਆਲੂ।
ਚਾਰ ਆਲੂ ਲਿਆ ਕੇ ਮੇਰੇ ਮੱਥੇ ਮਾਰੇ, ਇਹਨਾਂ ਦੀ ਕੀ ਸਬਜ਼ੀ ਬਣਦੀ ਆ ਕੰਜਰਾ? ਇਹ ਤਾਂ ਤੇਰੇ ਹੀ ਹਲਕ ਚ ਉੱਤਰ ਜਾਣੇ ਤੇਰੇ ਹੀ।
ਹੋਰ
ਮੈਂ ਕੀ ਲੋਕਾਂ ਦੇ ਜਾ ਕੇ ਮੰਗੂ? ਚੱਲ ਨਿਕਲ ਮੇਰੇ ਘਰ ਚੋਂ ਬਾਹਰ।
ਭੈਣ ਦੇ ਖਸਮਾਂ ਦੀ ਤਾਂ ਮੁਰਗਾ ਭਾਲਦੀ ਆ।
ਨਾ ਸਾਲਿਆ, ਆਪਦੇ ਦਿਨ ਭੁੱਲ ਗਿਆ, ਆ ਕੇ ਇੱਥੇ ਮੂੰਹ ਤੇ ਪੀ ਕੇ ਐ ਕੀ ਦਾਲ ਬਣਾਈ ਐ, ਭਾਲਦਾ ਉਰੇ ਮਟਰ ਪਨੀਰ ਤੂੰ।
ਓਏ ਓਏ, ਮੇਰਾ ਤਾਂ ਘਰ ਪੱਟਿਆ ਗਿਆ, ਦਾਰੂ ਪੀਣੀ ਜਨਾਨੀ ਮਿਲ ਗਈ ਮੈਨੂੰ ਮੈਂ।
ਉਹ ਘਰ ਤਾਂ ਮੇਰਾ ਪੱਟਿਆ ਗਿਆ ਜਿਹੜਾ ਤੇਰੇ ਵਰਗਾ ਨਖੱਟੂ ਮੇਰੇ ਮੱਥੇ ਵੱਜਿਆ। ਏਦੋਂ ਚੰਗਾ ਤੂੰ ਮਰ ਜਾਂਦਾ, ਮੈਂ ਰੰਡੀ ਹੋ ਜਾਂਦੀ, ਉਹ ਸਭ ਤੋਂ ਵਧੀਆ ਸੀ।
ਤੂੰ ਮਾਰੇ ਦੇ ਮੈਨੂੰ ਘੋਟ ਦੇ ਗਲ ਪਰੇ ਕੰਮ ਨਿਮੇੜਾ।
ਖੜ ਜਾ,
ਤੇਰੀ ਭੈਣ ਦੇ ਸਿਆਪਾ ਛਿੜ ਗਿਆ ਜਾਨ।
ਅੱਜ ਤੈਨੂੰ ਮੈਂ ਜਾਨੋਂ ਹੀ ਮਾਰ ਦੂੰ, ਤੇਰੀ ਖੁਆਇਸ਼ ਨਿਬੇੜ ਦੂੰ।
ਓ ਓ ਇਹ ਕੰਮ ਨਾ ਕਰੀ, ਰੰਡੀ ਹੋ ਜਾਏਗੀ।
ਉਹ ਤੂੰ ਮੇਰੇ ਘਰ ਚੋਂ ਨਿਕਲ ਜਾ, ਚੱਲ ਨਿਕਲ ਨਿਕਲ, ਦਫਾ ਹੋ।
ਭੈਣ ਦੇ ਖਸਮਾਂ ਦੀ।
ਮਲੰਗ ਕਿਸੇ ਥਾਂ ਦਾ ਆਇਆ ਵੱਡਾ ਖੱਬੀ ਖਾਨ।
ਓ ਕੀ ਹੋ ਰਿਹਾ ਤੈਨੂੰ? ਓ ਸੀ ਆ ਜਾ, ਕੰਜਰਾਂ ਦੀ ਜਲੂਸ ਕੱਢ ਰਖਿਆ ਆ। ਦੇਖੀ ਲੋਕ ਕਿਵੇਂ ਕੰਧਾਂ ਦੇ ਖੜੇ ਨੇ, ਉੱਧਰ ਦੇਖ ਲੈ। ਉਹ ਪਨੋ, ਮਾੜੀ ਮੋਟੀ ਮੇਰੀ ਇੱਜ਼ਤ ਕਣੀ ਦੇਖ ਲੈ, ਕੀ ਕਹਿਣਗੇ ਲੋਕ ਆ।
ਇੱਜ਼ਤ? ਉਹ ਤੇਰੀ ਵੀ ਇੱਜ਼ਤ ਹੈਗੀ ਐ। ਉਹ ਉਹਦੇ ਲੋਕ ਕਿੱਥੇ ਮਰੇ ਸੀ ਜਦੋਂ ਤੂੰ ਉਰੇ ਮੇਰੀ ਇੱਜ਼ਤ ਰੋਲਦਾ ਹੁੰਦਾ ਸੀ, ਦੇ ਦੇ ਗਾਲਾਂ, ਕਦੇ ਜੁੱਤੀ ਮਾਰੀ, ਕਦੇ ਕੋਲੀ ਮਾਰੀ।
ਚੁੱਪ।
ਨਾਲੇ ਲੋਕਾਂ ਦਾ ਨਾ ਸੋਚ, ਲੋਕਾਂ ਦੇ ਘਰੇ ਵੀ ਆਹੀ ਕੁਛ ਹੁੰਦਾ, ਕੋਈ ਉਹਨਾਂ ਦੇ ਫੁੱਲ ਨਹੀਂ ਬਸਾਉਂਦਾ।
ਮੇਰੇ ਮੈਂ ਮੇਰੇ ਸਾਲੀ ਦੇ ਕੰਨ ਤੇ ਮਾਰੂ, ਸਿਰੇ ਸੇ ਚੜੀ ਜਾਨੀ ਐ।
ਤੂੰ ਮਾਰ ਕੇ ਦੇਖੀ, ਮਰੀ ਨਾ ਜੇ ਜਾੜਾਂ ਕੱਢ ਦੂੰ ਲੰਗੂਰ ਜਿਹਾ।
ਮਾਰ ਏਕੀ ਨਾਲੇ ਹੋਰ ਆ,
ਚੱਲ ਨਿਕਲ, ਮੈਂ ਤੈਨੂੰ ਕਹਿ ਤਾ ਮੇਰੀ ਅੱਖਾਂ ਸਾਹਮਣੇ ਪਰਾਂ ਹੋ ਜਾ, ਤੇਰੀ ਭਲਾਈ ਐ। ਕਿਤੇ ਇਹ ਨਾ ਹੋਵੇ ਮੈਥੋਂ ਖਾ ਕੇ ਮੁੱਕੀਆਂ ਆਪਦਾ ਲੱਤ ਬਾਂਹ ਤੜਾ ਲੈ।
ਮਾ ਛੱਤਰ ਮਾਰੂ ਸਾਲੀ ਦੇ।
ਤੂੰ ਚੱਲ ਨਿਕਲ ਸੋ ਬਾਹਰ, ਚੱਲ
ਮੈਂ ਕਿੱਥੇ ਜਾਊਂਗਾ? ਮੇਰਾ ਘਰ ਆ, ਹੋਰ ਮੈਂ ਕਿੱਧਰ ਜਾਊਂ? ਸਾਲੀ ਹੋਈ ਐ।
ਖੜ ਜਾ ਮੇਰੇ ਸਾਲਿਆ, ਤੂੰ ਐ ਨਹੀਂ ਨਿਕਲਦਾ। ਨਿਕਲ, ਤਵਾ ਮਾਰ ਕੇ ਮੂੰਹ ਪਾੜ ਦੂੰ। ਹੁਣ ਆਈ ਤੂੰ, ਕੰਜਰ ਨੇ ਦੁਖੀ ਕੀਤਾ ਪਿਆ। ਆਹ! ਸਾਲਿਆਂ ਨੇ ਦਿਮਾਗ ਖਰਾਬ ਕੀਤਾ। ਖੜਦਾ ਹੁਣ ਭੈਣ ਦਾ ਖਸਮ, ਮਾਰ ਕੇ ਤਵਾ ਜੇ ਤੇਰੀ ਦੋ ਟੋਟੇ ਨਾ ਕਰਦਾ ਜੇ। ਵਾਹ ਹਾ, ਜ਼ਿੰਦਗੀ ਦਾ ਤਾਂ ਨਜ਼ਾਰਾ ਅੱਜ ਆਇਆ ਈ ਕਿ ਸਾਲੀ ਹੁੰਦੀ ਕੀ ਹੈ ਜ਼ਿੰਦਗੀ।
ਜਾਵਾਂ ਨਾ ਨਾ ਅੰਦਰ, ਮੇਰੇ ਸਾਲੀ ਦੀ ਤਵਾ ਚੱਕੀ ਫਿਰਦੀ ਐ। ਜੇ ਮਾਰਿਆ ਮੇਰੇ ਸਾਲੇ ਦਾ ਸਿਰ 'ਚ ਗੰਜ ਪਾ ਦੂ। ਰਹਿਣੇ ਦੇ ਇਹਨੂੰ। ਮੇਰੇ ਸਾਲੀ ਦੀ ਨੂੰ ਦੇਸੀ ਲਿਆ ਕੇ ਨਹੀਂ ਦਿੱਤੀ ਭੈਣ। ਦੇਖ ਹਾਂ ਬਾਪੂ ਕਿੱਧਰ ਆਉਂਦਾ।
ਉਹ ਚਰਨੇ, ਤੂੰ ਉਰੇ ਪਤੰਦਰਾ ਕਿਵੇਂ ਗੇੜੇ ਜੇ ਕੱਢੀ ਜਾਂਦਾ?
ਹਾਂ ਬਾਪੂ, ਗੇੜੇ ਨਾ ਕੱਢਾਂ ਹੋਰ ਕੀ ਕਰਾਂ?
ਕਿਉਂ, ਘਰੇ ਚੱਲ, ਕੀ ਗੱਲ ਹੋ ਗਈ?
ਘਰੇ ਨਾ ਜਾਈ, ਉਰਾਂ ਆ ਜਾ, ਗਾਹ ਪਾ ਦੂ ਤੇਰਾ ਮਾਰ ਮਾਰ ਕੇ।
ਉਹ ਕਿਉਂ, ਕੌਣ ਪਾ ਦੂਗਾ? ਕੀ ਹੋ ਗਿਆ, ਗੱਲ ਤਾਂ ਦੱਸ।
ਉਹ ਜਿਹੜੀ ਭਣੋ ਮੈਨੂੰ ਸੇੜੀ ਐ ਉਹ
ਸਹੇੜੀ ਐ ਉਹ ਤੇਰੀ ਘਰ ਵਾਲੀ?
ਹਾਂ
ਉਹ ਕੀ ਹੋ ਗਿਆ ਉਹਨੂੰ?
ਦਾਰੂ ਚੱਕੀ ਬੈਠੀ ਆ, ਨਾਲੇ ਪੀ ਬੈਠੀ ਆ, ਪਤਾ ਨਹੀਂ ਕਿੱਥੋਂ ਲਿਆਂਦੀ ਆ ਦਾਰੂ ਨੇ ਭੈਣ ਦੇ ਖਸਮਾਂ ਦੀ ਨੇ, ਲਈ ਵੀ ਦੇਸੀ ਫਿਰਦੀ ਆ ਨਾਲੇ।
ਸੱਚੀ?
ਮੇਰਾ ਤਾਂ ਗਾਹ ਪਾਤਾ ਮਾਰ ਮਾਰ, ਕਹਿੰਦਾ ਸੱਚੀ।
ਓਹੋ, ਆ ਜਾ, ਮੈਂ ਸਮਝਾਣਾ ਉਹਨੂੰ ਕੁੜੀ ਨੂੰ।
ਉਹ ਰਹਿਣ ਦੇ ਬਾਪੂ, ਮੈਂ ਕਹਿੰਦਾ ਮੈਨੂੰ ਤਾਂ ਡਰ ਲੱਗਦਾ।
ਓਏ ਡਰ ਕੇ ਕਿੱਥੇ ਟਾਈਮ ਟੱਪੂ ਪੁੱਤ, ਜਾ ਕੇ ਉਹਨੂੰ ਸਮਝਾਣੇ ਆ ਪਿਆਰ ਨਾਲ ਵੀ ਆਹ ਕੀ ਕਰਨ ਲੱਗੀ ਤੂੰ, ਸਾਡੀ ਇੱਜ਼ਤ ਤਾਂ ਦੇਖ ਲੈ ਮਾੜੀ ਮੋਟੀ।
ਉਹ ਉਹ ਬਾਪੂ ਮੇਰੀ ਗੱਲ ਸੁਣ ਲੈ, ਹੁਣ ਤਾਂ ਉਹਨੂੰ ਨਸ਼ੇ ਜਾਓ, ਕੱਲ੍ਹ ਨੂੰ ਸਮਝਾ ਲਾਂਗੇ, ਪੂਰਾ ਪਰੀ ਪੈ ਜਾਣੇ ਜਾ ਕੇ, ਆ ਜਾ ਵਧੀਆ ਰਹਾਂਗੇ, ਬਾਕੀ ਤੇਰੀ ਮਰਜ਼ੀ ਐ।
ਫਿਰ ਫਿਰ ਐਂ ਕਰ ਪੁੱਤ, ਤੂੰ ਉਰੀ ਬਹਿ ਜਾ, ਆਪਾਂ ਉਰੀ ਬਹਿ ਜਾਂਦੇ ਆ, ਕਿਤੇ ਸੌਰੀ ਦਾ ਕੀ ਪਤਾ ਖਾਦੀ ਪੀਤੀ ਚ ਬਾਹਰ ਬੂਰ ਜਾਣ ਲੱਗ ਜੇ। ਚੱਲ ਆਪਾਂ ਇੱਕ ਵਾਰੀ ਅੰਦਰ ਤਾਂ ਦੇਖ ਆਈਏ।
ਬਾਪੂ ਮੇਰਾ ਤਾਂ ਜੀ ਨਹੀਂ ਕਰਦਾ, ਡਰ ਜਾ ਲੱਗੀ ਜਾਂਦਾ।
ਆ ਜਾ। ਓਏ ਕਾਮਲਿਆ, ਆ ਜਾ, ਤੂੰ ਮੇਰੇ ਹੁੰਦੇ ਨਾ ਡਰ।
ਚੱਲ ਫਿਰ ਮੂਰੇ ਲੱਗ।
ਆ ਜਾ ਆ ਜਾ ਆ ਜਾ।
ਲੈ
ਬਾਪੂ ਦੇਖ ਲੈ, ਅਜੇ ਵੀ ਟਾਈਮ ਹੈ,
ਲੈ, ਗੇਟ ਤਾਂ ਖੁੱਲਾ ਪਿਆ, ਊਂ ਡਰੀ ਜਾਂਦਾ ਤੂੰ ਤਾਂ।
ਅਜੇ ਵੀ ਟਾਈਮ ਹੈ, ਮੁੜ ਲੈ। ਓ ਬਾਪੂ, ਬਾਪੂ ਮੁੜ ਲੈ, ਬਾਪੂ ਆਇਆ, ਮੁੜ ਲੈ।
ਓਏ ਆ ਜਾ ਆ ਜਾ ਆ ਜਾ, ਓਏ ਆ ਜਾ ਸੇ, ਓਏ ਆ ਜਾ, ਆਪਣੀ ਘਰ ਹੈ ਪੁੱਤ।
ਉਹ ਦੇਖ ਲੈ,
ਹਾਏ ਹਾਏ ਓਏ, ਓ ਕਾਂਵਲੀਏ, ਓ ਕਾਂਵਲੀ, ਇੱਧਰ ਫੜਾ। ਆ ਕੀ ਜਲੂਸ ਕੱਢਿਆ ਤੂੰ?
ਓਏ ਇਹਨੂੰ ਹੱਥ ਨਾ ਲਾਈ।
ਲੈ ਕਹਿੰਦੀ ਇਹਨੂੰ ਹੱਥ ਨਾ ਲਾਈ। ਓਏ ਤੂੰ ਮੇਰੀ ਗੱਲ ਸੁਣ ਪੁੱਤ, ਐ ਨਾ ਕਰ, ਸਿਆਣੀ ਧੀ ਬਣ। ਹੈ ਆ ਫੜ ਓਏ, ਰੱਖ ਇੱਧਰ, ਕਿੱਥੇ ਹੱਥ ਲਵਾਤੇ ਮੇਰੇ।
ਭੈਣ ਦੀ ਲਾਵੇ ਪਰਾਂ ਡੇਗਦੇ ਨੂੰ ਡਰ ਲੱਗਣ ਲੱਗ ਗਿਆ ਮੈਨੂੰ ਤਾਂ।
ਓਏ ਓਏ ਓ ਪੁੱਤ, ਤੈਨੂੰ ਕੀ ਹੋ ਗਿਆ? ਆ ਕੀ ਕਮਲ ਕੁੱਟਿਆ ਤੂੰ? ਹੈ ਦੱਸ, ਦਾਰੂ, ਉਹ ਜਨਾਨੀਆਂ ਦਾਰੂ ਪੀਂਦੀਆਂ ਸੋਹਣੀਆਂ ਲੱਗਦੀਆਂ ਨੇ ਪੁੱਤ, ਹੈ ਕਾਂਬਲੀ ਨਾ ਹੋਵੇ।
ਪੁੱਤ?
ਹਾਂ,
ਕਿਹੜਾ ਪੁੱਤ? ਕਿਹਦਾ ਪੁੱਤ?
ਓਏ ਤੂੰ ਤੂੰ ਮੇਰੀ ਧੀ ਰਾਣੀ ਐ, ਮੇਰੀ ਨੂੰਹ ਨਹੀਂ ਹੈਗੀ ਪੁੱਤ, ਐ ਨਹੀਂ ਕਰਿਆ ਕਰਦੇ। ਹੈ ਆਹ ਦੇਖ, ਨਾਲੇ ਇਹਦੇ ਤਾਂ ਲੀਲ ਪਾਤਾ ਕੁੱਟ-ਕੁੱਟ ਕੇ, ਇਹ ਇਹਦਾ ਕੀ ਕਸੂਰ ਹੋ ਗਿਆ?
ਪਹਿਲਾਂ ਤਾਂ ਤੂੰ ਇੱਧਰ ਹੋ ਜਾ ਬੁੜਿਆ, ਇਹ ਫੇਰ ਆ ਗਿਆ ਉਰੇ ਝੁੱਡੂ ਜਿਹਾ।
ਬਾਪੂ ਬਚਾ ਲਾ ਓਏ, ਓ ਬਾਪੂ, ਬਾਪੂ।
ਹੈਂ?
ਓਏ
ਇਹਨੂੰ ਤਾਂ ਮੈਂ ਕਿਹਾ ਸੀ ਘਰੇ ਪੈਰ ਨਾ ਧਰੀ।
ਗੱਲ ਸੁਣ ਪੁੱਤ, ਤੂੰ ਮੈਨੂੰ ਕਿਵੇਂ ਬੋਲਦੀ ਐ ਬੁੜਿਆ? ਮੈਂ ਤੇਰਾ ਬਾਪ ਆ, ਐ ਐ ਨਹੀਂ ਬੋਲਿਆ ਕਰਦੇ ਪੁੱਤ। ਤੂੰ ਐ ਕਰ, ਜਾ ਨਹਾ ਲੈ ਧੋ ਲੈ, ਮਾੜਾ ਜਿਹਾ ਆਰਾਮ ਕਰ ਲੈ ਜਾ।
ਉਹ ਗਾੜੀ ਨਾ ਨੂੰ ਚੋਦੇ ਦਾ ਬਾਪ ਆ ਤੂੰ। ਹੈਂ? ਜਦੋਂ ਆ ਤੇਰਾ ਗੰਦ ਇਹ ਜਦੋਂ ਮੈਨੂੰ ਆ ਕੇ ਮਾਰਦਾ ਕੁੱਟਦਾ ਪੀ ਕੇ ਜਲੂਸ ਕੱਢਦਾ ਸੀ, ਇਹਨੂੰ ਤਾਂ ਤੂੰ ਸਮਝਾਇਆ ਨਾ ਕਿ ਪੁੱਤ ਆਪਦੀ ਜਨਾਨੀਆਂ ਨੂੰ ਕੁੱਟੀਦਾ ਨਹੀਂ ਹੁੰਦਾ, ਘਰ 'ਚ ਕਲੇਸ਼ ਨਹੀਂ ਪਾਈਦਾ, ਰੋਜ਼ ਦੀ ਦਾਰੂ ਨਹੀਂ ਪੀਦੀ। ਅੱਜ ਮੈਂ ਕੀ ਪੀ ਲਈ, ਆ ਗਿਆ ਸਾਰਾ ਟੱਬਰ ਮੈਨੂੰ ਮੱਤਾਂ ਦੇਣ।
ਓਏ ਪੁੱਤ ਐ ਐ ਸਿਆਣੇ ਧੀ ਪੁੱਤ ਇਹੋ ਜਿਹੇ ਕਰਤੂਤਾ ਕਰਦੇ ਚੰਗੇ ਨਹੀਂ ਲੱਗਦੇ ਤੂੰ ਨਾ।
ਉਹ ਮੈਂ ਤਾਂ ਸਿਆਣੀ ਹੈ ਹੀ ਨਹੀਂ। ਮੇਰੀ ਗੱਲ ਸੁਣ ਲੈ ਬੁੜਿਆ, ਚੁੱਪ ਕਰਕੇ ਭੱਗ ਜਾ, ਨਹੀਂ ਤਾਂ ਨਾ ਮੈਂ ਤੈਨੂੰ ਬਖਸ਼ਣਾ ਨਹੀਂ ਹੈਗਾ।
ਓਏ ਓਏ ਨਾ ਪੁੱਤ ਨਾ।
ਮਰੂੰ।
ਹੋ ਹੋ ਹਾਏ ਹਾਏ, ਲੈ ਦੇਖ ਲੈ, ਸਿਖਰ ਦੁਪਹਿਰੇ ਕਹੇ ਜੇ ਕਹੇ ਜੇ ਸੁਪਨੇ ਆਉਣ ਲੱਗ ਗਏ ਮੈਨੂੰ ਤਾਂ। ਕੀ ਬਣੂ ਸਾਡੇ ਘਰ ਦਾ ਜੇ ਕਿਤੇ ਐਵੇਂ ਹੋ ਗਈ। ਲੈ ਦੋ ਵੱਜ ਗਏ, ਚਾਹ ਦਾ ਟਾਈਮ ਹੋ ਗਿਆ। ਐਂ ਕਰਦਾ ਚਾਹ ਦੀ ਘੁੱਟ ਪੀ ਆਵਾਂ, ਨਾਲੇ ਦੇਖਦਾ ਉਹਨੇ ਨਕੰਮੇ ਨੇ ਜੇ ਡੰਗਰਾਂ ਨੂੰ ਸੰਨੀ ਸੁੰਨੀ ਪਾਈ ਹੋਊਗੀ। ਹੋ ਹੋ, ਬਾਲਾ ਭੈੜਾ ਸੁਪਨਾ ਆਇਆ। ਕਮਲੀ ਦਾਰੂ ਪੀਣ ਲੱਗ ਰਹੀ ਤੀ, ਦਾਰੂ ਪੀ ਕੇ ਨਾਲੇ ਤਾਂ ਚਰਨੇ ਨੂੰ ਕੁੱਟਣ ਲੱਗ ਰਹੀ ਹੈ, ਨਾਲੇ ਮੇਰਾ ਬੜਾਂਗਾ ਚਾੜਤਾ ਤੀ। ਹਾ ਹਾ, ਮੇਰਾ ਤਾਂ ਸਾਇੰਸ ਘਾਤ। ਹਾਏ।
ਇਹ ਭੈਣ ਦੀ ਡੰਡਾ ਲਾਲ ਪਰੀ ਪੀਤੀ, ਆਏ ਹਾਏ ਲੱਗ ਗਈ ਪਵੀ ਪਵੀਤੀ। ਰ
ਆ ਕੀ ਹੈ ਜੀ?
ਦਿਨ ਵੀ ਵੇਖ ਲਿਆ ਕਰੋ, ਕਦੇ ਰਾਤ ਵੇਖ ਲਿਆ ਕਰੋ। ਤੁਸੀਂ ਦਿਨੇ ਹੀ ਚਾਲੂ ਹੋਏ ਨੇ, ਲੋਕ ਤਾਂ ਰਾਤ ਨੂੰ ਪੀਂਦੇ ਨੇ।
ਤੇਤੋਂ ਮੈਂ ਕੁਛ ਮੰਗਦਾ? ਤੇਤੋਂ ਮੈਂ ਪੈਸੇ ਮੰਗਦਾ? ਤੇਰੇ ਬਾਪ ਦੀ ਦਾਰੂ ਪੀਣਾ ਮੈਂ? ਐਂ ਦੱਸ ਪਹਿਲਾਂ ਮੈਨੂੰ। ਮੈਂ ਚਾਹੇ ਤੜਕੀ ਪੀਵਾਂ, ਚਾਹੇ ਹੱਥ ਨਹੀਂ ਪੀਵਾਂ।
ਆ ਮੇਰੇ ਬਾਪ ਤੱਕ ਜਾਣ ਦੀ ਤਾਂ ਕੋਈ ਗੱਲ ਹੈ ਹੀ ਨਹੀਂ ਸੀ।
ਫਿਰ ਤੂੰ ਮੈਨੂੰ ਕਿਉਂ ਟੋਕ? ਤੈਨੂੰ ਵੀਹ ਵਾਰ ਕਿਹਾ ਮੈਨੂੰ ਦਾਰੂ ਪੀਂਦੇ ਨੂੰ ਛੇੜਿਆ ਨਾ।
ਮੈਨੂੰ ਵੀ ਕੋਈ ਸ਼ੌਂਕ ਨਹੀਂ ਆ ਤੁਹਾਨੂੰ ਟੋਕਣ ਦਾ। ਆ ਬਾਪੂ ਜੀ ਸੁੱਤੇ ਪਏ ਨੇ, ਡੰਗਰਾਂ ਨੂੰ ਕੱਖ ਕੰਡਾ ਪਾ ਦੋ ਉੱਠ ਕੇ।
ਕਿਉਂ ਮੈਂ ਤੁਹਾਡੇ ਬਾਪ ਦਾ ਨੌਕਰ ਆ ਰੇ? ਜਿਹਨੇ ਦੁੱਧ ਪੀਣਾ ਆਪੇ ਕੱਖ ਪਾਊ, ਆਪਣ ਦਾ ਪੀਣੀ ਹੈ, ਆਪਣਾ ਹੱਲ ਹੋ ਜਾਂਦਾ।
ਹੱਥ ਨੂੰ ਕੋਲਾ ਤੂੰ ਹੀ ਡੱਫਦਾ, ਹੋਰ ਤਾਂ ਬਾਪੂ ਤਾਂ ਇੱਕ ਗਲਾਸ ਨਾਲ ਹੀ ਸਬਰ ਕਰ ਲੈਂਦਾ, ਤੈਨੂੰ ਤਾਂ ਗਲਾਸ 'ਚ ਵੀ ਸਬਰ ਨਹੀਂ ਆਉਂਦਾ।
ਨਾ ਨਾ ਦਿਆ ਕਰ। ਅੱਜ ਤੋਂ ਬਾਅਦ ਦੁੱਧ ਵੀ ਬੰਦ, ਅੱਜ ਤੋਂ ਬਾਅਦ ਆਈ ਚੱਲਿਆ ਕਰੋ ਬਸ, ਨਾ ਰੋਟੀ ਨਾ ਪਾਣੀ ਇਹਦੇ ਨਾਲੇ।
ਆਈ ਚੱਲਿਆ ਕਰੂ। ਉਰਾਂ ਫੜਾ ਮੈਨੂੰ ਇਹ।
ਓਏ ਮੇਰੇ ਸਲੀ ਦੇ ਕੰਨ ਤੇ ਮਰੂ ਖੋਦੀ ਐ ਦਾਰੂ, ਅੱਜ ਤਾਂ ਲਾਤਾ ਹੱਥ ਤੇ।
ਆ ਕੰਜਰਾ ਕੰਜਰਾ, ਸੌਮਰ ਮੂਤ ਜੋਗੀ ਰਹਿ ਗਈ ਤੇਰੀ, ਕੱਕੰਡਾ ਪਾਲਾ ਟੁੱਟੇ ਨਹੀਂ ਹੈਗੇ।
ਮੈਂ ਤੈਨੂੰ ਕਈ ਵਾਰ ਕਹਾਂ ਮੈਂ ਨਹੀਂ ਪਾਉਂਦਾ, ਜਿਹਨੇ ਪਾਉਣੇ ਨੇ ਪਾਓ, ਨਹੀਂ ਮੇਰੇ ਸਾਲੀਆਂ ਦੇ ਰੱਸੇ ਕੱਢ ਦੋ। ਕਿੱਥੋਂ ਭੈਣ ਚੋਦਾਂ ਨੇ ਦੁੱਖ ਦਾ ਧਾਰੇ ਮੇਰੀ ਜਾਨ ਨੂੰ।
ਮਰ ਗਿਆ, ਬੇੜਾ ਬਹਿ ਗਿਆ ਵਿਚੋਲੇ ਦਾ, ਜਿਹਨੇ ਆ ਮੱਥੇ ਮਾਰਿਆ ਮੇਰੇ ਜਲੂਸ।
ਲੈ, ਮੱਥੇ ਮਾਰਿਆ, ਮਰ ਤਾਂ ਮੈਂ ਗਿਆ ਭੈਣ, ਤੂੰ ਮੱਥੇ ਮਾਰੀ ਮੇਰੇ ਕਲੈਣੀ ਜਿਹੜੀ।
ਹੋਰ ਲਿਆਉਂਦਾ ਕੋਈ ਚੱਜ ਦੀ, ਤੁਹਾਡੇ ਕੰਜਰਾਂ ਦੇ ਕੋਈ ਆ ਕੇ ਵੀ ਨਹੀਂ ਵੜੀ। ਆ ਮੇਰੇ ਕਰਮ ਫੁੱਟ ਗਏ ਤੀ ਜਿਹੜਾ ਮੈਨੂੰ ਉਰੇ ਰਹਿਣਾ ਪੈ ਗਿਆ ਤੇਰੇ ਵਰਗੇ ਝੁੱਡੂ ਨਾਲ।
ਓਏ ਕੁੜੀ ਕੁੜੀਆਂ ਦਾ ਮੈਂ ਲੈਣਾ ਲਾ ਦੂੰ ਲੈਣਾ ਆ, ਤੂੰ ਗੇਟ ਤਾਂ ਟੱਪ ਕੇ ਨਾ ਮੈਂ ਇਹ ਡੰਡਾ।
ਆਹ ਲੈਣਾ ਲਾ ਦੇਗਾ ਗਾਹਾਂ ਭੈਣ ਦੀ ਬੌੜਾ ਮਿਰਜ਼ਾ ਹੈ ਨਾ ਤੂੰ, ਬਹੁਤ ਸੋਹਣੀ ਸ਼ਕਲ ਆ ਤੇਰੀ, ਗਿੱਠਕ ਜਿੱਦਾਂ ਦਾ ਤੇਰਾ ਕੱਦ ਆ।
ਓਏ ਤੂੰ ਮੈਥੋਂ ਹੀ ਨਾ ਤਨੇਸੜੀ ਲੈ ਲਈ, ਮੈਨੂੰ ਲੱਗਦਾ ਕਰਵਾਉਣ ਨੂੰ ਫਿਰਦੀ ਆਂ ਤੂੰ ਥੌਲਾ।
ਥੋਲਾ ਕਰਵਾਉਣ ਨੂੰ ਫਿਰਦੀਆਂ, ਹੱਥ ਲਾ ਕੇ ਵੇਖੀਆਂ। ਹੁਣ ਕਰਤਾ ਨਾ ਮੇਰੇ ਪੇਕਿਆਂ ਨੂੰ ਫੋਨ, ਦੇ ਲੈ ਤੇਰੇ ਏਡੇ ਏਡੇ ਡੱਕਰੇ ਕਰ ਜਾਣਗੇ ਆ ਕੇ।
ਕਿਉਂ ਮੇਰੇ ਸਾਲੇ ਦੇ ਥਾਣੇਦਾਰ ਨੇ ਜਾਂ ਬੁਲਾ ਲੈ, ਮੈਂ ਮੂੰਹ ਨਹੀਂ ਡਰਦਾ ਕਿਸੇ ਤੋਂ, ਪੀਣਾ ਆਪਦੇ ਸਿਰ ਤੇ ਪੀਣਾ।
ਬੁਲਾ ਲੈ। ਨਿੱਤ ਦਾ ਜਲੂਸ ਦਿਖਾਇਆ ਕੰਜਰ ਨੇ ਲੋਕਾਂ ਨੂੰ। ਮੈਂ ਤਾਂ ਐ ਨਹੀਂ ਬੋਲਦੀ ਕਿ ਚੱਲ ਕਿਹੜੀ ਗੱਲੋਂ ਬੋਲ ਕੇ ਗੱਲ ਵਧਾਉਣੀ ਹੈ।
ਤੂੰ ਗੱਲੇ ਵਧਾ ਕੇ ਦੇਖ ਲੈ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ।
ਕੰਮ ਜਾਣੇ, ਪੈਰਾਂ ਤੇ ਤਾਂ ਤੇਥੋਂ ਚੌਰਿਆ ਖੜਿਆ ਨਹੀਂ ਜਾਂਦਾ ਕੰਜਰਾ। ਕੰਮ ਜਾਣੇ, ਕੰਮ ਜ਼ਰੂਰ ਸਾਂਭੇਗਾ ਤੂੰ।
ਕਿੱਥੋਂ ਮੇਰੇ ਸਲੀ ਦੇ ਕਿਚ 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 ਨਾ ਬਾਪੂ ਨੂੰ ਠਾਲ ਦੇ, ਕਹਦੇ ਵੀ ਸੰਨੀ ਪਾ ਦੇ, ਮੈਨੂੰ ਜ਼ਰੂਰੀ ਛੇੜਨਾ ਦੀ ਤਾਂ ਉਰੇ ਆ ਕੇ।
ਉਹਨੂੰ ਤਾਂ ਮੈਂ ਠਾਲੂੰਗੀ, ਤੇਰੇ ਜੋ ਵੱਢ ਗਏ। ਪੁੱਤ ਤਾਂ ਉਹਦਾ ਮਰ ਗਿਆ ਨਾ, ਮੂਤ ਜੋਗਾ ਰਹਿ ਗਿਆ।
ਪੁੱਤ ਮਰ ਗਿਆ, ਪੁੱਤ ਜਿਉਂਦਾ, ਕੰਨ ਤੇ ਨਾ ਖਾਲੀ ਮੈਥੋਂ, ਹਰੇ ਮਰੀ ਜਾਊ ਭਕਾਈ ਸਾਰਾ ਦਿਨ।
ਕੰਨ ਤੇ ਨਾ ਖਾਲੀ, ਜਿਹੇ ਜੀ ਕਰਤੂਤ ਆ ਉਹੀ ਕਰੇਗਾ।
ਹਾਂ ਕਿੱਥੋਂ ਜ਼ਿਆਦੇ ਮਸਤ ਦੀ ਐ, ਮੈਨੂੰ ਲੱਗਦਾ ਤੂੰ ਕਰਨੀ ਪੈਂਗੀ ਸਿੱਧੀ, ਆਏ ਨਹੀਂ ਲੋਟ ਆਉਂਦੀ, ਤੂੰ ਸਰਵਿਸ ਭਾਲਦੀ ਐ, ਕਰਨਾ ਪਊ ਇੰਜਣ ਤੇਰਾ।
ਭਾਲਦੀਆਂ ਤੇਲ ਜ਼ਿਆਦਾ ਮੈਨੂੰ ਲੱਗਦਾ ਹੈ।
ਉਹ ਤਾਂ ਤੂੰ ਵੀ ਭਾਲਦਾ ਹੈ ਆ, ਫਿਰ ਖੜਨਾ ਸਿੱਖ ਜਾਏਗਾ ਸਿੱਧਾ ਹੀ।
ਮੇਰੇ ਦੇ ਹੱਥੇ ਲਾ ਕੇ ਦੇਖ ਲਈ ਕੋਈ।
ਆਹੋ, ਕੋਈ ਨਾ, ਖੜ ਥੋੜਾ ਚਿਰ, ਤੇਥੇ ਵੀ ਹੱਥ ਫਿਰਨ ਵਾਲਾ ਹੀ ਆ। ਜਿੱਦੇ ਫਿਰੇ ਚੰਗੀ ਤਰ੍ਹਾਂ ਫਿਰੂ।
ਪੂੰਛ ਚਕਾ ਦੂੰ, ਪੂੰਛ ਚਕਾ ਦੂੰ ਸਾਲਿਆਂ ਦੀ ਪੂੰਛ, ਬੁਲਾ ਕੇ ਇਹਨੂੰ ਬੁਲਾਉਣੀ ਉਰੇ। ਇੱਕ ਗੱਲ ਹੋਰ, ਮੇਰੇ ਘਰੇ ਸਮਝ ਸੋਚ ਕੇ ਵੜਨੋ, ਸਿੱਧੀ ਗੱਲ ਹੈ। ਮੇਰੇ ਘਰੇ ਨਾ ਵੜ ਜਾਣ ਉਹ ਮੇਰੇ ਸਾਲੇ ਕਿੱਥੋਂ ਚਮਲਾਏ ਨੇ। ਜਦ ਮੈਂ ਪੇਕੇ ਆਇਓ ਫੋਨ ਕਰ ਦੂੰ, ਜਿਵੇਂ ਮੇਰੇ ਸਾਲੇ ਦੇ ਐਸ ਐਚ ਓ ਲੱਗੇ ਹੋਏ ਨੇ।
ਭੈੜੇ ਮੂੰਹ ਵਾਲਾ ਬੋਲਦਾ
ਆਹ, ਦਾਰੂ ਕੱਢ ਕੇ ਘਰ ਦੀ ਪੀਣਾ ਨਾਲੇ ਜਾਂ ਜਿੱਥੇ ਤੈਂ ਥਾਣੇ 'ਚ ਜਾਣਾ ਥਾਣੇ 'ਚ ਜਾ, ਥਾਣੇ 'ਚ ਸ਼ਿਕਾਇਤ ਕਰਿਆ ਵੀ ਮੇਰਾ ਖਸਮ ਘਰੇ ਦਾਰੂ ਕੱਢ ਕੱਢ ਪੀਂਦਾ।
ਡੱਫਲ ਮੂੰਹ ਤੇ ਪੀਣ ਜੋਗਾ ਆ।
ਯਾ ਇੰਨੀ ਜਲਦੀ ਆ ਥਾਣੇ ਦਰਬਾਰੇ ਨਾ ਮੇਰੀ, ਤੈਨੂੰ ਇਹ ਮੈਂ ਪੁੱਛਾਂ ਚ ਕਦੂੰ ਕਿਤੇ ਹੋਰ ਫਿਰਦੀ ਹੋਵੇਂ।
ਆਹ ਚੱਲਦੀ ਐ ਇੱਥੇ ਟੱਟੂ ਚੱਲਦੀ ਆ। ਆ ਗਵਾਂਢੀਆਂ ਦੇ ਤੂੰ ਬਰਫ਼ ਮੰਗਣ ਜਾਵੇਂ ਤੇ ਉਹ ਤਾਂ ਤੈਨੂੰ ਕੋਈ ਦਿੰਦਾ ਨਹੀਂ। ਚੱਲਦੀ ਐ ਤੇ
ਭੈਣ ਜਿੱਦਾਂ ਹੁਣ ਇਹ ਜਿਹੇ ਗਵਾਂਢੀ
ਉਹ ਤਾਂ ਆਪੇ ਭੈਣ ਚਦਾਉਣਗੇ
ਗਵਾਂਢੀਆਂ ਤੋਂ ਮੈਂ ਗਵਾਂਢੀਆਂ ਤੋਂ ਮੈਂ ਦੁੱਧ ਲੈਣਾ ਮੇਰੇ ਸਾਲਿਆਂ ਤੋਂ।
ਜਦੋਂ ਇਹੋ ਜਿਹਾ ਨੰਗ ਜਾਂਦਾ ਉਹਨਾਂ ਦੇ ਘਰੇ ਚੀਜ਼ ਮੰਗਣ।
ਆਪਦੇ ਘਰੇ ਰਾਜਾ ਮੈਂ, ਸਾਲੀ ਨੰਗਦੀ ਹੋਈ ਆ ਨਾਲੇ ਹੋਰ ਆ।
ਰਾਜਾ ਇੱਥੇ ਤੂੰ ਕੀ ਕਾਹਦੇ ਚ ਰਾਜਾ ਮੈਨੂੰ ਐ ਦੱਸੀ ਹੈ?
ਦੱਸਾਂ ਤੈਨੂੰ, ਦੱਸਾਂ
ਸੌ ਸੌ ਰੁਪਈਏ ਤਾਂ ਤੂੰ ਮੰਗ ਕੇ ਲਿਆਉਣਾ, ਰਾਜਾ ਇੱਥੇ।
ਮੇਰੇ ਸਾਲੇ ਦੀਆਂ ਗੱਲਾਂ ਕੀ ਕਰਦੀ ਤੂੰ, ਗੱਲਾਂ ਕੀ ਕਰਦੀ ਤੂੰ ਹੈਂ? ਕਿੱਥੋਂ ਮੇਰੇ ਸਾਲੇ ਦੀ ਕਲੈਣੀ ਮੱਥੇ ਲੱਗ ਗਈ, ਸਾਰੀ ਪੀਤੀ ਭਾਈ ਨਸ਼ਾ ਧਾਰਤਾ ਭੈਣ ਦੇ ਖਸਮਾਂ ਦੀ ਸਾਲੀ ਕੁੱਤੀ। ਰੇ।
ਕਿੱਥੋਂ ਮੇਰੇ ਕਰਮ ਫੁੱਟੇ, ਆ ਸ਼ਰਾਬੀ ਮੱਥੇ ਲੱਗ ਗਿਆ। ਐਦੋਂ ਚੰਗਾ ਕਿਸੇ ਮੰਗਤੇ ਨਾਲ ਵਿਆਹ ਦਿੰਦੇ, ਕਮ ਸੇ ਕਮ ਮੇਰਾ ਟਾਈਮ ਪਾਸ ਤਾਂ ਵਧੀਆ ਹੁੰਦਾ।
ਹੋ ਭਾਈ, ਹੋ ਗੁੱਡੀ, ਉਹ ਤੈਨੂੰ ਕੀ ਹੋ ਗਿਆ? ਆ ਬਾਲਕਾ ਤੋਂ ਖੰਡਾਏ ਨੇ, ਨਾਲੇ ਰੋਈ ਜਾਨੀ ਐ ਤੂੰ ਪੁੱਤ। ਕੀ ਗੱਲ ਹੋ ਗਈ ਪੁੱਤ, ਖੈਰ ਤਾਂ ਹੈਗੀ ਐ?
ਬਾਪੂ ਜੀ, ਮੈਂ ਤਾਂ ਉਹਨੂੰ ਐਂ ਕਿਹਾ ਸੀ, ਮੈਂ ਕੱਖ ਪਾ ਦੇ ਡੰਗਰਾਂ ਨੂੰ, ਅੱਗੋਂ ਮੈਨੂੰ ਮਾਰ ਕੁੱਟ ਕੇ ਬਾਹਰ ਨੂੰ ਲੰਘ ਗਿਆ, ਦਿਨੇ ਹੀ ਪੀ ਬੈਠੇ।
ਹਾਂ, ਉਹ ਮੈਂ ਇਹਦਾ ਕਬੀਜ ਦਾ ਕੀ ਕਰਾਂ? ਹੋ ਰੱਬਾ, ਇੱਦਾਂ ਤਾਂ ਮੈਨੂੰ ਕੋਈ ਕੁੜੀ ਦੇ ਦਿੰਦਾ, ਉਹ ਘੱਟੋ ਘੱਟ ਵਿਆਹ ਕੇ ਤੁੱਤ ਤੋਰ ਦਿੰਦਾ। ਹੁਣ ਇਹਦਾ ਮੈਂ ਕੀ ਹੀਲਾ ਕਰਾਂ? ਲੈ ਕਿੰਨੀ ਸਿਆਣੀ ਮੇਰੀ ਧੀ ਐ, ਹੈਂ ਮੂੰਹ 'ਚ ਬੋਲ ਨਹੀਂ ਇਹਦੇ ਤਾਂ, ਸਾਲਾ ਰੋਜ਼ ਹੱਡ ਕੁੱਟ ਦਿੰਦਾ ਇਹਦਾ।
ਪੁੱਤ, ਕੋਈ ਗੱਲ ਨਹੀਂ, ਤੂੰ ਚੁੱਪ ਕਰ ਜਾ, ਮਨ ਹੌਲਾ ਨਾ ਕਰ ਧੀਏ, ਮਨ ਹੌਲਾ ਨਾ ਕਰ। ਇਹ ਤਾਂ ਜਿਹੋ ਜਿਹਾ ਜੰਮ ਪਿਆ ਜੰਮ ਵਿਆਹ ਲੈਣਾ, ਪਰ ਤੂੰ ਸਿਆਣੀ ਹੈ, ਮੈਨੂੰ ਪਤਾ ਹੈ। ਤੂੰ ਪੁੱਤ ਘਰ ਬਾਰ ਬਚਾ ਲੈ। ਇਹਦਾ ਹੁਣ ਮੈਂ ਕੀ ਕਰਾਂ, ਮੇਰਾ ਤਾਂ ਆਪ ਸੀਵੇ 'ਚ ਜਾਣ ਵਾਲਾ ਹੋ ਰਿਹਾ, ਐ ਨਹੀਂ ਪਤਾ ਕਦੋਂ ਅੱਖਾਂ ਮੀਚ ਜਾ। ਇਹਨੂੰ ਕੰਜਰ ਨੂੰ ਪਤਾ ਨਹੀਂ ਕਦੋਂ ਹੱਕ ਲਾਊਗੀ। ਚੱਲ ਚੱਲ ਧੀਏ, ਤੂੰ ਨਾ ਰੋ, ਤੂੰ ਚੁੱਪ ਕਰ। ਮੈਨੂੰ ਐ ਦੱਸ ਪੁੱਤ, ਸੰਨੀ ਸੁੰਨੀ ਰਾਤ ਹੀ ਕਹਿੰਦਾ ਨਾ ਨੇ?
ਕਿੱਥੇ ਲੜਾਈ ਆ ਬਾਪੂ ਜੀ, ਉਹਦੇ ਪਿੱਛੇ ਤਾਂ ਕਲੇਸ਼ ਪਾ ਲਿਆ। ਅਖੇ ਮੈਂ ਕਿਹੜਾ ਦੁੱਧ ਪੀਣਾ, ਨਾਲੇ ਤੁਹਾਡੇ ਸਾਹਮਣੇ ਜੇ ਗਲਾਸ 'ਚ ਦੁੱਧ ਦੇ ਤਾਂ ਵਿਹੜੇ 'ਚ ਮਾਰਦਾ ਵਗਾ ਕੇ, ਅਖੇ ਘੱਟ ਹੈਗਾ।
ਹਾਏ ਓਏ ਹੋਏ ਓਏ ਕੰਜਰ ਦਿਆ, ਉਹ ਤੇਰਾ ਕੀ ਬਣੂ ਓਏ? ਕਿਉਂ ਇਸ ਘਰ ਦੀ ਪਛਵਾੜੀ ਲਿਆਤੀ ਪਤੰਦਰਾ, ਕੀ ਬਣੂ ਓਏ?
ਜੇ ਤੁਸੀਂ ਬਾਪੂ ਜੀ ਪਹਿਲੇ ਹੀ ਦੱਸ ਦਿੰਦੇ ਨਾ ਕਿ ਮੇਰਾ ਪੁੱਤ ਇੰਨੀ ਪੀਂਦਾ ਹੈ, ਮੇਰਾ ਵਿਆਹ ਨਾ ਕਰਦੇ, ਕਮ ਸੇ ਕਮ ਮੈਂ ਤਾਂ ਨਾ ਡੁੱਬਦੀ ਆ ਕੇ ਉਰੇ।
ਉਹ ਪੁੱਤ, ਕੀ ਦੱਸਾਂ ਤੈਨੂੰ ਮੈਂ, ਪਹਿਲਾਂ ਤਾਂ ਇਹ ਕੰਜਰ ਮੂੰਹ ਤੇ ਨਹੀਂ ਧਰਦਾ ਦੀ ਹੈਂ। ਤੂੰ ਹੀ ਦੇਖ ਲੈ ਪੁੱਤ, ਮੇਰੀ ਇੰਨੀ ਉਮਰ ਹੋ ਗਈ, ਮੈਂ ਅੱਜ ਤੱਕ ਬੂੰਦ ਵੀ ਨਹੀਂ ਪੀ ਕੇ ਦੇਖੀ। ਇਹ ਪਤਾ ਨਹੀਂ ਕਿਹੜੀ ਸੰਗਤ ਦੇ ਵਿੱਚ ਜਾ ਕੇ ਪੀਣ ਲੱਗ ਗਿਆ। ਇੰਨਾ ਸਮਝਾਣਾ ਮੈਂ ਤਾਂ, ਓਏ ਕੰਜਰਾ, ਚਾਰ ਤਿੰਨ ਤਾਂ ਟੂਟਰੂ ਇਹ ਘਰ ਚ ਆਪਾਂ ਹੈਂ, ਵੀ ਕੀ ਤਕਲੀਫ ਹੈ ਤੈਨੂੰ? ਸੋਹਣਾ ਘਰ-ਬਾਰ ਹੈ ਭਾਈ, ਹੈਂ, ਜਵਾਕ ਜੱਲੇ ਤੁਸੀਂ ਦੇਖ ਲਓ ਕਿੰਨੇ ਚੰਗੇ ਹੋ। ਪਤਾ ਨਹੀਂ ਕੀ ਇਹਦੀ ਤਾਂ ਮੱਤ ਨੂੰ ਨਾ ਪੁੱਠਾ ਤਵਾ ਫਿਰ ਗਿਆ ਇਹਦੇ ਤਾਂ, ਇਹਨੂੰ ਕੀ ਸਮਝਾਵਾਂ। ਚੱਲ ਪੁੱਤ।
ਮੈਨੂੰ ਲੱਗਦਾ ਇਹਨੂੰ ਕੋਈ ਉਂਗਲਾਂ ਲਾਉਂਦਾ ਹੈ। ਮੈਨੂੰ ਕਹਿੰਦਾ ਆਖੇ ਘਰੋਂ ਨਿਕਲ ਕੇ ਤਾਂ ਵੇਖ, ਤੇਰੇ ਵਰਗੀਆਂ ਤੇ ਮੈਂ ਹੋਰ ਲਿਆ ਕੇ ਬਥੇਰੀਆਂ ਖਿਲਾਰ ਲਾਂ।
ਓਏ ਨਾ ਨਾ ਪੁੱਤ, ਮੈਂ ਜਾਣਦਾ ਇਹਨੂੰ ਚੰਗੀ ਤਰ੍ਹਾਂ ਜਾਣਦਾ, ਇਹਨੂੰ ਕੋਈ ਕੁੱਤਾ ਨਹੀਂ ਪੁੱਛਦਾ। ਇਹ ਤਾਂ ਚੱਲ ਤੂੰ ਜਿਵੇਂ ਆ ਗਈ ਆ ਗਈ, ਨਾਲੇ ਹੁਣ ਸਿਆਣੀ ਬਣ ਪੁੱਤ। ਇਹ ਤਾਂ ਹੈ ਨਲਾਇਕ ਹੈ, ਇਹਦੇ ਪਿੱਛੇ ਲੱਗ ਕੇ ਆਪਾਂ ਆਪਣਾ ਘਰ ਨਹੀਂ ਉਜਾੜਨਾ। ਤੂੰ ਐਂ ਕਰ ਧੀਏ, ਚੁੱਪ ਕਰ, ਆਪਦਾ ਮੂੰਹ ਸਿਰ ਧੋ ਲੈ, ਚਾਹ ਪਾਣੀ ਪੀ ਲੈ। ਆਹ ਡੰਗਰ ਪਸ਼ੂ ਨੂੰ ਮੈਂ ਦੇਖਦਾ, ਤੂੰ ਨਾ ਇਹਨੂੰ ਕਿਹਾ ਕਰ, ਫਿਰੀ ਜਾਣ ਦੇ ਨੂੰ, ਸਾਲਾ ਕਦੇ ਤਾਂ ਆਪੇ ਅੱਖਾਂ ਮੀਚ ਜੂਗਾ। ਚੱਲ ਧੀਏ, ਤੂੰ ਨਾ ਚਿੰਤਾ ਕਰ, ਜਾ ਆ ਬੰਨ ਲੈ ਆਪਦੇ ਵਾਲ ਜੇ, ਚੰਗਾ ਨੀ ਲੱਗਦਾ ਸੁੱਖੀ ਸਾਂਦੀ। ਹੋਰ
ਇੱਕ ਤੁਹਾਡੇ ਕਰਕੇ ਬਾਪੂ ਜੀ ਘਰ 'ਚ ਟਾਈਮ ਪਾਸ ਹੋਈ ਜਾਂਦਾ, ਨਹੀਂ ਤਾਂ ਮੇਰਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ। ਐਂ ਜੀ ਕਰਦਾ ਮੈਂ ਆਪਦੇ ਪੇਕੇ ਚਲ ਜਾ।
ਉਹ ਪੁੱਤ, ਪੇਕੇ ਜਾ ਕੇ ਕਿਹੜਾ ਸੌਖੀ ਹੋ ਜਾਏਗੀ? ਉੱਥੇ ਉਹ ਤੈਨੂੰ ਚਾਰ ਦਿਨ ਰੱਖਣਗੇ, ਫੇਰ ਐਂ ਕਹਿਣਗੇ। ਨਾਲੇ ਗੱਲ ਟਾਈਮ ਪਾਸ ਦੀ ਆ ਪੁੱਤ, ਤੇਰੇ ਆਸਰੇ ਨਾਲ ਮੈਂ ਆਪਦਾ ਬੁਢਾਪਾ ਕੱਟੀ ਜਾਂਦਾ ਧੀਏ, ਤੂੰ ਕਿਉਂ ਚਿੰਤਾ ਕਰ। ਜਾ ਕਰ ਲੈ, ਧਰ ਲੈ ਚਾਹ ਦੀ ਘੁੱਟ, ਨਾਲੇ ਆਪ ਪੀ ਲਈ ਨਾਲੇ ਮੈਂ ਐਨੇ ਮੈਂ ਸੰਨੀ ਰਲਾਇਆ ਵਾਂ ਪੁੱਤ, ਉਹਨਾਂ ਨੂੰ ਵੀ ਵਿਚਾਰੇ ਭੁੱਖੇ ਭਾਣੇ ਖੜੇ ਹੋਣਗੇ, ਪਾਣੀ ਧਾਣੀ ਦਿਖਾਵਾਂ ਮੈਂ। ਜਾ ਧੀਏ ਜਾ।
ਠੀਕ ਆ ਬਾਪੂ ਜੀ।
ਹਾਏ ਓਏ ਕੰਜਰਾ, ਕਿੱਥੇ ਕਿੱਥੇ ਜੰਮਣ ਬੈਠੀ ਦੀ ਤੇਰੀ ਮਾਂ, ਆਪ ਤਾਂ ਤੁਰ ਗਈ, ਮੇਰਾ ਇੱਥੇ ਬੁਢਾਪਾ ਰੋਲ ਗਈ, ਮੇਰਾ ਬੁਢਾਪਾ ਰੋਲ ਗਈ ਪੁੱਤ।
ਆ ਬੈਠਾ ਉਹ ਚਰਨੇ।
ਓਏ ਆ ਓਏ ਗੱਗੂ।
ਉਹ ਕਿਵੇਂ ਢਿੱਡ ਜਾ ਫੜੀ ਬੈਠਿਆ?
ਓਏ ਕੀ ਕਰਾਂ, ਢਿੱਡ ਨਾ ਫੜਾਂ,
ਕਿਉਂ?
ਤੰਗ ਕਰਦੇ ਆ ਦਾਰੂ ਵਾਲੇ ਕੀੜੇ।
ਓਏ ਅੱਛਾ, ਲੈ ਕਿੱਡੀ ਕੀ ਗੱਲ ਐ, ਆਹ ਤਾਂ ਪਤੰਦਰਾ ਠੇਕਾ ਖੜਿਆ।
ਉਹ ਪਤੰਦਰਾ ਠੇਕਾ ਦਾ ਮੈਨੂੰ ਵੀ ਪਤਾ ਬਈ ਉਹ ਖੜਿਆ ਹੈ, ਠੇਕੇ ਤਾਂ ਰੋਜ਼ ਹੀ ਜਾਂਦੇ, ਹੁਣ ਕਰੀਏ ਕੀ,
ਹਾਂ ਫੇਰ ਉਹ ਫੇਰ ਕੀ ਹੋ ਗਿਆ?
ਪੈਸੇ ਨਹੀਂ ਹੈਗੇ, ਪੈਸੇ ਮੁੱਕ ਗਏ।
ਅੱਛਾ, ਫਿਰ ਪੈਸੇ ਪੂਸੇ ਵਾਲੇ ਤਾਂ ਲਿਹਾਜ਼ ਇੱਧਰ ਵੀ ਨਹੀਂ ਹੈਗੇ ਉਸਤਾਦ। ਓ ਹੈਲੋ ਭਰਜਾਈ ਤੋਂ ਉਹ ਮੈਂ ਕਿੱਥੋਂ ਪਲਿਆ ਦਾ, ਮੈਂ ਤਾਂ ਆਪ ਮਸਾਂ ਲਿਆ ਯਾਰ।
ਪਲਾ ਦੇ ਯਾਰ, ਐਂ ਕਿਉਂ ਕਰਦਾ ਬਾਈ ਬਣ ਕੇ, ਇੱਕ ਦਿਨ ਕੀ ਬਾਈ ਨਹੀਂ ਯਾਰ, ਬਾਈ ਬਣ ਕੇ ਯਾਰ ਐਂ ਕਿਉਂ ਕਰਦਾ?
ਬਈ ਮੇਰੇ ਲਈ ਤਾਂ ਪੂਰੇ ਪੂਰੇ ਨੇ ਆਪਦੇ ਜੋਗਰੇ, ਠੀਕ ਹੈ। ਤੂੰ ਐਂ ਕਰ, ਘਰੋਂ ਚੱਕ ਲਿਆ।
ਲੈ ਜੇ ਘਰੇ ਹੁੰਦੇ ਮੈਂ ਹੁਣ ਉਰੇ ਬੈਠਾ ਹੁੰਦਾ।
ਓਏ ਪਤੰਦਰਾ, ਮੇਰੇ ਵਾਲੀ ਵੀ ਕਹਿੰਦੀ ਤੀ, ਕਹਿੰਦੀ ਹੈ ਨਹੀਂ ਹੈ ਨਹੀਂ, ਮੈਂ ਤਾਂ ਦੋ ਮਾਰੇ ਗੱਤਲੇ 'ਚ, ਆਪੇ ਕੱਢ ਕੇ ਦਿੱਤੇ ਉਹਨੇ।
ਆਹੋ ਨਾ ਯਾਰ,
ਹੋਰ ਜੇ ਯਾਰ ਜਿਆਦੇ ਤੜਫੜ ਜੀ ਕਰੇ, ਟੂਮਾਂ ਨੂੰ ਹੱਥ ਪਾ ਲਾ ਆਪੇ। ਕਿਹੜੀ ਹੁੰਦੀ ਆ ਉਹ ਚਾਹ ਚੂ ਪੱਤੀ ਵਾਲੀ ਡੱਬੇ ਵਿੱਚ ਰੱਖਦੀਆਂ ਨੇ ਇਹ, ਉਹ ਦੇਖ ਲੈ, ਕੁਛ ਤਾਂ ਹੀਲਾ ਕਰਦੀਆਂ ਨੇ, ਸੌ ਪੰਜਾਹ ਤਾਂ ਇਹ ਰੱਖਦੀਆਂ ਹੀ ਨੇ ਯਾਰ।
ਗੱਲ ਤਾਂ ਤੇਰੀ ਠੀਕ ਹੈ।
ਨਹੀਂ ਫਿਰ ਭਾਈ ਕੋਈ ਡਰਾਮਾ ਡਰੂਮਾ ਕਰਦੇ ਵੀ ਭਾਈ ਮਰ ਗਿਆ, ਦੌਰਾ ਪੈ ਗਿਆ, ਫਲਾਣਾ ਧਮਕਾਣਾ, ਦਰਦ ਹੋ ਰਿਹਾ, ਆਪੇ ਕੱਢ ਕੇ ਦੇ ਦੂਗੀ ਦਵਾਈ ਲਿਆ।
ਉਹਦਾ ਡਰਾਮਾ ਕਰਨ ਦੀ ਲੋੜ ਹੀ ਨਹੀਂ, ਜੇ ਨਾ ਮਿਲੀਏ ਘਰੇ ਜਾਊਂਗਾ ਚੜਾਈ ਮੈਨੂੰ ਲੱਗਦਾ ਜੇ ਮੈਂ ਤਾਂ।
ਅੱਛਾ, ਇਹਨਾਂ ਕੰਮ ਔਖਾ ਹੋ ਰਿਹਾ।
ਹੋਰ
ਉਹ ਪਤੰਦਰਾ ਫਿਰ ਛੇਤੀ ਜਾ ਭਰਜਾਈ ਤੋਂ ਲਿਆ, ਜਿਹੜਾ ਮੈਂ ਤੈਨੂੰ ਕਿਹਾ ਉਵੇਂ ਹੀ ਕਰ ਲਾ, ਬਾਕੀ ਬਾਈ ਤੂੰ ਮੇਰੇ ਨਾਲ ਵੱਧ ਹੁਸ਼ਿਆਰ ਆ।
ਆਈ ਨਹੀਂ, ਇਹ ਤਾਂ ਗੱਲ ਤੇਰੀ ਸਿਆਣੀ ਹੈ, ਜੇ ਨਾ ਪੈਸੇ ਦਿੱਤੇ ਸਮਝ ਗਿਆ।
ਹੂੰ ਅੱਛਾ ਚੱਲ ਠੀਕ ਆ, ਫਿਰ ਮਿਲਦੇ ਆ ਫਿਰ ਤਾਂ। ਮੈਨੂੰ ਲੱਗਦਾ ਫਿਰ ਦਾਰੂ ਤਾਂ ਤੂੰ ਲਿਆਏਂਗਾ, ਫਿਰ ਕੁੱਕੜ ਦਾ ਵੀ ਇੰਤਜ਼ਾਮ ਤੇਰੇ ਵੱਲੋਂ।
ਓਏ ਦੇਖਦੇ ਆ ਜਾ ਤੂੰ, ਆਈ ਨਹੀਂ ਤਵਾਰ ਬੱਕਰਾ ਚੱਲਿਆ ਅੱਜ ਤਾਂ।
ਅੱਛਾ ਚੱਲ ਠੀਕ ਆ, ਫਿਰ ਮਿਲਦੇ ਆ।
ਅਹ
ਫਿਰ ਤੂੰ ਆ, ਫਿਰ ਆਪਾਂ ਇਕੱਠੀ ਹੀ ਲਵਾਂਗੇ ਹੈ ਫਿਰ।
ਚੱਲ ਠੀਕ ਆ ਫਿਰ।
ਚੱਲ ਚੰਗਾ ਫਿਰ,
ਆਏ ਹਾਏ, ਚੱਲ ਤੂੰ ਚੱਲ, ਮੈਂ ਆਇਆ।
ਚੱਲ ਠੀਕ ਹੈ।
ਇਹ ਚ ਕੀ ਆ ਫਰੋਲਣ ਨੂੰ?
ਪੈਸੇ ਦੇ ਮੈਨੂੰ, ਮੈਨੂੰ ਪੈਸੇ ਦੇ ਦੇ, ਪੈਸੇ ਦੇ ਦੇ ਮੈਨੂੰ, ਤੋੜ ਲੱਗੀ ਪਈ ਐ, ਮੈਂ ਦਾਰੂ ਪੀਣੀ ਐ।
ਲੈ ਪੈਸੇ ਮੈਨੂੰ ਜਮਾ ਕਰਾਏ ਸੀ ਤੂੰ। ਮੇਰੇ ਮੇਰੇ ਕੋਲੇ ਕੋਈ ਪੈਸੇ ਪੂਸੇ ਨਹੀਂ ਹੈਗੇ, ਹੈ ਹੀ ਨਹੀਂ।
ਹੈ ਨੀ ਗੇ? ਕੱਢ ਨੂੰ
ਬੇ ਮੇਰੀ ਗੱਲ ਸੁਣ, ਕਪੜਾ ਕੇ ਜਾ ਮੈਨੂੰ।
ਪਰਾ ਮਾਰਾ,
ਬੇ ਕੰਜਰਾ ਕੰਜਰਾ ਸਾਰਾ ਕੁਝ ਲਹਾ ਕੇ ਲੈ ਗਿਆ, ਕੋਈ ਚੀਜ਼ ਨਹੀਂ ਛੱਡੀ। ਆ ਇੱਕ ਆਖਰੀ ਚੀਜ਼ ਰਹਿ ਗਈ, ਇਹ ਵੀ ਕੱਢ ਲੈ ਤੂੰ ਕੰਨਾਂ ਚੋਂ।
ਵੱਧ ਘੱਟ ਨਾ ਬੋਲ, ਤੈਨੂੰ ਵੀ ਵੇਚ ਆਊਂ।
ਮੈਨੂੰ ਵੀ ਵੇਚਾਵੇਂਗਾ। ਹੋਰ ਕਰਤੂਤ ਵੀ ਕੀ ਆ, ਇੱਕ ਮੂੰਹ ਤੇ ਪਿੱਛੇ ਆ ਤਾਂ ਮੇਰੇ ਪੇਕਿਆਂ ਦੀਆਂ ਛੱਡ ਦੇ, ਆਪਦੀਆਂ ਤਾਂ ਤੂੰ ਖਾ ਗਿਆ ਜਿਹੜੀਆਂ ਪਾਈਆਂ ਸੀ ਟੂਮਾਂ।
ਇਹਦਾ ਜੇ ਇਹੀ ਗੱਡੀਆਂ ਨੇ ਆਪ ਹੀ ਬਚਾ ਕੇ ਰੱਖੀ।
ਚਾ ਕੇ ਰੱਖੀ ਚੌਰੇ ਨੇ ਕਮਾ ਕੇ ਤਾਂ ਕੀ ਦੇਣਾ ਹੈ? ਤਾਂ ਖੋ ਖੋ ਲੈ ਜਾਨਾ ਹੈ ਤੂੰ।
ਮੇਰਾ ਘਰ ਹੈ, ਮੈਂ ਤਾਂ ਘਰ ਵੀ ਵੇਚੂ, ਤੂੰ ਹੁੰਨੀ ਕੌਣ ਆ ਮੈਨੂੰ ਰੋਕਣਾ ਹੀ?
ਮੈਂ ਕਾਹਨੂੰ ਰੋਕੂੰਗੀ? ਰੋਕੂ ਤੈਨੂੰ ਰੱਬ। ਮੈਂ ਤਾਂ ਦਿਨ ਰਾਤ ਅਰਦਾਸ ਕਰਦੀ ਆ ਕਿ ਤੂੰ ਮਰ ਜਾ, ਤੇਰੀ ਅਰਥੀ ਉੱਡ ਜਾ। ਮੈਂ ਤਾਂ ਰੰਡੀ ਚੰਗੀ ਆ। ਲੋਕਾਂ ਦੀਆਂ ਜਨਾਨੀਆਂ ਤਾਂ ਐ ਕਹਿੰਦੀਆਂ ਬੰਦੇ ਦੀ ਉਮਰ ਲੰਬੀ ਹੋਵੇ।
ਓ ਰੱਬ ਵੀ ਚੰਗੇ ਬੰਦੇ ਨੂੰ ਚੱਕਦਾ, ਸਾਡੇ ਵਰਗੇ ਨੂੰ ਚੱਕ ਕੇ ਰੱਬ ਨੇ ਮਰਨਾਗਾ? ਆਪ ਮਰ ਜੂ ਰੱਬ ਜੇ ਅਸੀਂ ਸਾਨੂੰ ਚੱਕ ਲਿਆ। ਆਲੀ ਹੋਈ ਐ।
ਉਹਨੂੰ ਵੀ ਪਤਾ ਹੈ, ਕੰਜਰ ਹੈਗੇ ਨੇ, ਉੱਥੇ ਜਾ ਕੇ ਗੰਦੇ ਪਾਉਣਾ ਹੈ, ਤਾਂ ਹੀ ਆ ਉਰੇ ਡੇਗ ਰੱਖਿਆ ਤੂੰ।
ਮੇਰੇ ਨਾਲ ਵੱਧ ਘੱਟ ਨਾ ਬੋਲਿਆ ਕਰ, ਚਪੇੜੇ ਖਾ ਲੇਗੀ ਮੇਥੋਂ।
ਹੋਰ ਕਰ ਵੀ ਕੀ ਸਕਦਾ ਹੈ?
ਵੀਹ ਵਾਰ ਕਿਹਾ ਤੈਨੂੰ।
ਜਿਹੇ ਜੀ ਕਰਤੂਤ ਆ ਉਹੀ ਕਰੇਗਾ, ਚਪੇੜਾਂ ਚਪੇੜਾਂ ਜੋਗਾ ਹੀ ਐ।
ਚੱਲ ਮੈਨੂੰ ਜਾਣ ਦੇ ਹੁਣ, ਮੇਰਾ ਟਾਈਮ ਹੋਇਆ ਪਿਆ।
ਆ ਫੜਾ ਕੇ ਜਾ ਮੈਨੂੰ, ਐ ਨਹੀਂ ਮੈਂ ਤੈਨੂੰ ਜਾਣ ਦਿੰਦੀ ਹੈਗੀ।
ਅੱਛਾ, ਹੁਣ ਤੂੰ ਰੋਕੇਂਗੀ ਮੈਨੂੰ?
ਹਾਂ ਰੋਕੂੰਗੀ।
ਤੂੰ ਹੁੰਨੀ ਕੌਣ ਆ ਮੈਨੂੰ ਰੋਕਣਾ ਹੀ?
ਮੈਂ ਬਹੁਤ ਕੁਛ ਹੁੰਨੀ ਆ, ਜਿੱਦੇ ਮੈਂ ਆਪਦੀ ਆਈ ਤੇ ਆ ਗਈ ਨਾ, ਤੈਨੂੰ ਮੈਂ ਦੱਸ ਦਾਂਗੀ ਕਿ ਮੈਂ ਹੁੰਦੀ ਕੌਣ ਆ ਰੋਕਣ ਵਾਲੀ।
ਉਹ ਤੂੰ ਆਪਦੀ ਆਈ ਤੀ ਆ ਤੇ ਮੈਂ ਵੀ ਦੱਸੂ ਫਿਰ ਮੈਂ ਕੌਣ ਹੁੰਨਾ।
ਤੂੰ ਰਾ ਫੜਾ ਜਾ, ਮੈਂ ਤੈਨੂੰ ਦੱਸਾਂ। ਫੜਾ ਉਰਾ ਮੇਰੇ ਕਾਂਟੇ।
ਸਾਲੀ ਕਾਂਟਿਆਂ ਦੀ ਹੋਈ ਐ।
ਕਮਾ ਜੇ ਜਿਆਦੇ ਦਾਰੂ ਦੀ ਅੱਗ ਲੱਗੀ ਆ, ਕਮਾ ਕੇ ਪੀ ਲੈ, ਟੁੱਟੇ ਨੇ ਤੇਰੇ ਕੋੜ ਚੱਲਿਆ ਹੈ।
ਚੁੱਪ ਕਰਕੇ ਬਹਿ ਜਾ, ਸਾਲੀ ਠੁੱਕਦਾਰੀ ਦੀ।
ਹੈਂ? ਮੇਰੀ ਗੱਲ ਸੁਣ ਲੈ, ਆ ਮੈਨੂੰ ਮੇਰੀਆਂ ਵਾਲੀਆਂ ਫੜਾ ਜਾ, ਮੈਂ ਤੈਨੂੰ ਦੱਸਾਂ।
ਤੂੰ ਨਾ ਰੋਕ ਮੈਨੂੰ, ਜਾਣ ਦੇ, ਸਾਲੀ ਬਾਲੀਆਂ ਦੀ ਹੋਈ ਐ।
ਵੇ ਕੰਜਰਾ, ਕੋਈ ਚੀਜ਼ ਛੱਡ ਵੀ ਦੇ ਘਰ ਦੀ, ਹੋਰ ਕਿਹੜੀ ਚੀਜ਼ ਛੱਡੀ ਹੈ ਜਿਹੜੀ ਤੂੰ ਚੱਕ ਕੇ ਵੇਚੀ ਨਹੀਂ? ਸਿਰਫ ਆ ਮੂੰਹ ਤੇ ਪਿੱਛੇ ਮਰ ਜਾ, ਮਰ ਜਾ, ਡੁੱਬ ਕੇ ਮਰ ਜਾ।
ਤੇਰੀ ਓਏ, ਹੁਣ ਵੀ ਬੈਠੇਂਗੀ? ਘੰਟਾ ਹੋ ਗਿਆ ਮੇਰੇ ਸਾਲੀ ਦੀ ਨੂੰ ਕਹਿੰਦੇ ਨੂੰ ਵੀ ਹਟ ਜਾ ਹਟ ਜਾ।
ਮੈਂ ਤਾਂ ਬਹਿੰਦੀ ਨਹੀਂ, ਮੇਰੀਆਂ ਵਾਲੀਆਂ ਫੜਾ ਕੇ ਜਾ ਤੂੰ।
ਤੇਰੀ ਓਏ, ਹਟਦੀ ਨਹੀਂ
ਅੱਜ ਚਾਹੇ ਮੈਂ ਜਾਨੋਂ ਮਰ ਜਾ, ਪਰ ਮੈਂ ਆਪਦੀਆਂ ਵਾਲੀਆਂ ਲੈ ਕੇ ਹਟੂ। ਆ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਆ, ਫੜਾ ਇਹਨੂੰ।
ਸਾਲੀ ਠੁੱਕਦਾਰੀ ਦੀ।
ਓਏ ਖੜਦਾ ਖੜਾ ਕੰਜਰਾ, ਉਹ ਕੀ ਕਰਦਾ ਤੂੰ?
ਓਏ ਪਰੇ ਮਰਵਾ ਬੁੱਢਿਆ, ਸਾਲਾ ਠੁੱਕਦਾਰੀ ਦਾ।
ਬਾਪੂ ਜੀ ਖੜੇ ਹੋਵੋ ਤੁਸੀਂ, ਸੱਟ ਤਾਂ ਨਹੀਂ ਵੱਜੀ ਤੁਹਾਡੇ?
ਓਏ ਕੰਜਰਾ, ਓਏ ਕੰਜਰਾ, ਜੇ ਮੈਨੂੰ ਪਤਾ ਹੁੰਦਾ ਵੀ ਤੂੰ ਇਹੋ ਜਿਹਾ ਨਲਾਇਕ ਨਿਕਲੇਗਾ, ਓਏ ਤੇਰਾ ਜੰਮਦੇ ਦਾ ਮੈਂ ਗਲ ਗੁੱਠਾ ਦੇ ਦਿੰਦਾ ਓਏ।
ਚਲ ਬਾਪੂ ਜੀ ਰੋ ਨਾ ਤੁਸੀਂ, ਮੇਰੀ ਮਾਂ ਦੀ ਆਖਰੀ ਨਿਸ਼ਾਨੀ ਸੀ, ਉਹ ਵੀ ਖੋ ਕੇ ਲੈ ਗਿਆ ਵਾਲੀਆਂ ਵੀ।
ਹਾਏ ਓਏ, ਉਹ ਤੇਰਾ ਬਹਿ ਜੇ ਬੇੜਾ ਓਏ। ਓਏ ਓਏ ਕਤੰਦਰਾ, ਆ ਕੁੜੀ ਨੇ ਮਸਾਂ ਦਾ ਕੰਨ ਟਕੇ ਹੋਏ ਤੇ ਓਏ ਆਪਦੇ ਤੇ ਉਹ ਵੀ ਨਹੀਂ ਛੱਡੇ ਓਏ।
ਹਾਏ ਓਏ
ਚਲ ਚੁੱਪ ਕਰ ਜਾਓ ਬਾਪੂ ਜੀ, ਹੁਣ ਰੋ ਕੇ ਵੀ ਕੀ ਬਣਦਾ? ਇਹਨੇ ਤਾਂ ਜਿਹੜੇ ਕਰਤੂਤ ਕਰਨੀ ਹੈ ਉਹ ਕਰਕੇ ਸਾਹ ਲੈਣਾ ਇਹਨੇ। ਇਹਦੇ ਨਾਲ ਤਾਂ ਇਹ ਮਰੇ ਜਾਵੇ, ਮੈਨੂੰ ਵੀ ਸੁੱਖ ਦਾ ਸਾਹ ਹੀ ਆ ਜਾਊਗਾ।
ਪੁੱਤ, ਮੇਰੀ ਗੱਲ ਸੁਣ।
ਹਾਂਜੀ ਬਾਪੂ ਜੀ।
ਆਏ ਨਹੀਂ ਇਹ ਹਿਸਾਬ ਚ ਆਂਦਾ ਹੈ। ਮੇਰੀ ਗੱਲ ਸੁਣ, ਹੁਣ ਨਾ ਇਹ ਇਹ ਨਾ ਆਪਾਂ ਨੂੰ ਟੇਢੀ ਉਂਗਲੀ ਕਰਨੀ ਪੈਣੀ ਆ ਪੁੱਤ, ਸਿੱਧੀ ਉਂਗਲ ਨਾਲ ਤਾਂ ਬੜਾ ਸਮਝਾ ਸਮਝਾ ਦੇਖ ਲਿਆ। ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਸਕੀਮ ਦੱਸਦਾ, ਉਵੇਂ ਆਪਾਂ ਨੂੰ ਕਰਨਾ ਪਊ। ਕੰਨ ਇੱਧਰ ਕਰ।
ਪੁੱਤ ਲੈ ਪਾਣੀ ਪਾ ਤੂੰ ਥੋੜਾ ਜਿਹਾ, ਥੋੜਾ ਜਿਹਾ ਮੈਂ ਪਾ ਲੈਣਾ। ਰੋ
ਤੇਰੀ ਭੈਣ ਇਹ,
ਚੱਕ ਦਾਂਗੇ ਬਾਹਰ ਚ ਰੂੜੀ।
ਉਹ ਤੂੰ ਦਾਰੂ ਪੀ ਜਾਂਦੀ, ਤੈਨੂੰ ਸ਼ਰਮ ਨਹੀਂ ਆਉਂਦੀ?
ਓਏ ਕਿਹੜਾ? ਹਾਂ ਓਏ,
ਉਹ ਬਾਪੂ ਆ ਕੀ ਐ?
ਇਹ ਇਹ ਦੇਖ ਲੈ ਕੀ ਆ, ਉਹੀ ਆ ਦੁੱਖਾਂ ਦੀ ਦਾਰੂ ਜਿਹੜੀ ਤੂੰ ਝੁਲਸਦਾ ਰੋਜ਼।
ਉਹ ਬਾਪੂ ਇਹ ਕਾਹਨੂੰ ਪੀਣਾ ਤੂੰ? ਤੈਂ ਤਾਂ ਕਦੇ ਹੀ ਨਹੀਂ ਪੀਤੀ, ਤੂੰ ਕਿਉਂ ਦਾਰੂ ਪੀਣ ਲੱਗ ਗਿਆ? ਨਾਲੇ ਆ ਲਾ ਕੇ ਆਪਦੀ ਨੂੰਹ ਨਾਲ।
ਅਸੀਂ ਅਸੀਂ ਤੈਨੂੰ ਦੇਖ ਦੇਖ ਕੇ ਲਾਉਂਦੇ ਆ ਵੀ ਜਿਵੇਂ ਤੂੰ ਨਜ਼ਾਰੇ ਤੇ ਹੋ ਰਿਹਾ ਭਾਈ, ਫਿਰ ਅਸੀਂ ਵੀ ਕਿਉਂ ਘੱਟ ਰਹੀਏ, ਕਿਉਂ ਕੁੜੀ? ਹਾਂ ਐਂ ਕਰ, ਇਹਨੂੰ ਬੜਕ ਸੁਣਾ, ਸੁਣਾ ਬੜਕ ਨੂੰ।
ਉਹ ਬਾਪੂ,
ਖੁੱਲਾ ਦੇਖ ਬਣਦੀ ਹੈ ਗੱਲ। ਹਾਂ ਚਰਨੇ ਗੱਲ ਬਣੇ, ਕਹਿੰਦਾ ਮੈਂ ਸੁਣਾਵਾਂ, ਮੈਂ ਸੁਣਾਵਾਂ, ਮੇਰੇ ਸੁਣੇ। ਠੀਕ ਹੈ।
ਉਹ ਬਾਪੂ, ਉਹ ਬਾਪੂ, ਲੋਕ ਮੈਨੂੰ ਕੀ ਕਹਿਣਗੇ ਓਏ?
ਲੋਕਾਂ ਨੇ ਕੀ ਕਹਿਣਾ? ਲੋਕ ਕਹਿਣਗੇ ਵੀ ਇਹ ਤਾਂ ਨਜ਼ਾਰੇ ਲੈ ਰਹੇ ਨੇ ਬਾਈ, ਬਾਪ ਨੂੰ ਮੁੰਡਾ, ਇਹਨਾਂ ਨੇ ਤਾਂ ਸਵਾਦ ਲੈ ਲਿਆ ਜ਼ਿੰਦਗੀ ਦਾ। ਤੂੰ ਐਂ ਕਰ, ਕਿੱਥੇ ਥੋੜੀ ਜਿਹੀ ਪਾ, ਪਾ ਇਹਨੂੰ ਥੋੜੀ ਜਿਹੀ ਪਾ।
ਓ ਬਾਪੂ, ਓ ਬਾਪੂ, ਤੇਰੀ ਇੰਨੀ ਇੱਜ਼ਤ ਆ ਪਿੰਡ 'ਚ, ਲੋਕ ਪਤਾ ਕੀ ਕਿਹਾ ਕਰਨਗੇ ਵੀ ਦਾਰੂ ਪੀਣਿਆਂ ਦਾ ਟੱਬਰ ਹੈ, ਸਾਰੇ ਝੁਲਸਣ ਲੱਗ ਗਏ।
ਉਹ ਤੂੰ
ਮੈਂ ਕੀ ਮੂੰਹ ਦਿਖਾਊਂ ਬਾਹਰ ਲੋਕਾਂ ਨੂੰ? ਓ ਬਾਪੂ।
ਹੋ ਪੁੱਤ, ਮੇਰੀ ਇੱਜ਼ਤ ਕਿੱਥੇ ਰਹਿ ਗਈ? ਮੇਰੀ ਇੱਜ਼ਤ ਤਾਂ ਉਹਦੀ ਖਤਮ ਹੋ ਗਈ ਤੀ ਜਦੋਂ ਤੈਨੂੰ ਦਾਰੂ ਪੀ ਕੇ ਰੋਜ਼ ਕੁੱਟਦਾ ਤੀ ਤੇ ਇਹ ਕੰਨਾਂ ਦੀਆਂ ਬਾਲੀਆਂ ਉਹ ਲੈ ਗਿਆ ਖੋਹ ਕੇ, ਤੇ ਮੈਨੂੰ ਉੱਥੇ ਮਰਨ ਵਾਸਤੇ ਡੇਗ ਗਿਆ ਤੀ ਧੱਕਾ ਮਾਰ ਕੇ। ਪੁੱਤ ਮੈਂ ਤਾਂ ਜਿਉਂਦੇ ਹੀ ਮਰ ਗਿਆ ਤੀ ਉਸ ਦਿਨ। ਫਿਰ ਮੈਂ ਤਾਂ ਸੋਚ ਲਿਆ ਭਾਈ ਵੀ ਜਿਵੇਂ ਤੂੰ ਚੱਲਦਾ ਅਸੀਂ ਵੀ ਉਵੇਂ ਚੱਲੀਏ, ਘੱਟੋ ਘੱਟ ਸਾਡਾ ਵੀ ਇਸ ਘਰ 'ਚ ਹਿੱਸਾ ਹੈ। ਲੈ ਪਾ ਇੱਧਰ, ਪਾ ਦੇ, ਉਹ ਪਾ ਦੇ, ਪਾ ਦੇ।
ਨਾ ਬਾਪੂ, ਇਹ ਚੰਦਰੀ ਨੇ ਮੇਰਾ ਘਰ ਖਾ ਲਿਆ ਓਏ। ਬਾਪੂ ਮੈਨੂੰ ਮਾਫ ਕਰ ਦੇ, ਮੈਨੂੰ ਅਕਲ ਆ ਗਈ, ਤੂੰ ਵੀ ਮੈਨੂੰ ਮਾਫ ਕਰ ਦੇ ਭਗਵਾਨ, ਮੈਂ ਇੰਨਾ ਜ਼ੁਲਮ ਕਰਦਾ ਰਿਹਾ ਤੁਹਾਡੇ ਤੇ। ਓ ਬਾਪੂ, ਤੂੰ ਤਾਂ ਮੇਰੇ ਬਾਪਾਂ ਤੋਂ ਵੀ ਉੱਤੇ ਦੀ ਓਏ, ਕਦੇ ਮੈਨੂੰ ਕੁਛ ਨਹੀਂ ਕਿਹਾ ਦਿੱਤਾ।
ਮੈਨੂੰ ਰਾਜਾ ਬਣਾ ਕੇ ਰੱਖਿਆ ਦੀ, ਤੈਨੂੰ ਇੰਨੀਆਂ ਗਾਲਾਂ ਦਿੰਦਾ ਦੀ ਪੀ ਕੇ, ਤਾਂ ਵੀ ਤੂੰ ਮੈਨੂੰ ਫੇਰ ਵੀ ਨਹੀਂ ਕੁਛ ਕਹਿੰਦਾ ਦੀ। ਬਾਪੂ, ਮੈਨੂੰ ਮਾਫ ਕਰ ਦੇ ਬਾਪੂ, ਮੈਨੂੰ ਅਕਲ ਆ ਗਈ, ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਂਦਾ।
ਮੇਰੀ ਗੱਲ ਸੁਣ ਪੁੱਤ, ਮਾਫੀ ਮੰਗਣੀ ਹੈ ਤਾਂ ਇਹ ਤੋਂ ਮੰਗਾ ਦਰਵੇਸ਼ਣੀ ਤੋਂ, ਜਿਹਦੇ ਤੂੰ ਜ਼ੁਲਮ ਕਰਦਾ ਸੀ।
ਭਗਵਾਨ ਨੇ, ਮੈਂ ਤੇ ਤੋਂ ਮਾਫੀ ਮੰਗਦਾ, ਅੱਜ ਤੋਂ ਬਾਅਦ ਮੈਂ ਕਦੇ ਦਾਰੂ ਨਹੀਂ ਪੀਂਦਾ। ਮੈਨੂੰ ਬਸ ਇੱਕ ਵਾਰ ਮਾਫੀ ਮਾਫ ਕਰ ਦੇ, ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਅੱਜ।
ਦੱਸ ਫਿਰ ਬਾਪੂ, ਕੀ ਕੀਤਾ ਜਾਵੇ ਇਹਦਾ?
ਪੁੱਤ, ਇਹ ਗੁਨਾਹਗਾਰ ਅਸਲੀ ਤੇਰਾ ਹੈ। ਜਿਹੜੀ ਸਜ਼ਾ ਲਾਣੀ ਹੈ ਤੂੰ ਲਾ ਇਹਨੂੰ, ਮੈਂ ਬਸ ਤੇਰੇ ਨਾਲ ਆ ਧੀਏ, ਤੇਰੇ ਨਾਲ, ਤੇਰੇ ਨਾਲ ਆ ਪੁੱਤ ਮੈਂ ਤਾਂ।
ਮੇਰਾ ਤਾਂ ਬਾਪੂ ਐਂ ਜੀ ਕਰਦਾ ਜਿੱਦਾਂ ਨੇ ਮੇਰੇ ਚਪੇੜਾ ਮਾਰੀਆਂ, ਮੈਂ ਇਹਦੇ ਇਦਾਂ ਹੀ ਮਾਰਾਂ।
ਨਾ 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 ਪੁੱਤ, ਨਾ ਪੁੱਤ, ਉਹਨੀਆਂ ਚਪੇੜਾਂ ਨਹੀਂ ਮਾਰਨੀਆਂ, ਦੁੱਗਣੀਆਂ ਲਾ ਸਾਲੇ ਦੇ, ਫੇਰ ਇਹਨੂੰ ਅਸਲੀ ਅਕਲ ਆਊਗੀ।
ਉਹ ਲੈ ਤੂੰ ਮੇਰੇ ਚਪੇੜੇ ਮਾਰ ਲੈ, ਪਰ ਮੈਨੂੰ ਮਾਫ ਕਰ ਦੇ।
ਲੈ ਬਾਪੂ, ਫਿਰ ਮੇਰੇ ਤੇ ਇਹਦੇ 'ਚ ਕੀ ਫਰਕ ਰਹਿ ਜੂਗਾ?
ਗੱਲ ਤਾਂ ਸਿਆਣੀ। ਚੱਲ ਫਿਰ ਪੁੱਤ, ਹੁਣ ਇਹਨੂੰ ਆਪਾਂ ਮਾਫ ਕਰ ਦਈਏ।
ਹਾਂ, ਕਰ ਦਿੰਨੇ ਆ, ਇੱਕ ਮੌਕਾ ਹੋਰ।
ਇੱਕ ਮੌਕਾ ਦੇ ਦਿਓ ਬਸ ਮੈਨੂੰ।
ਫਿਰ ਕਰ ਦਈਏ ਪੁੱਤ ਇਹਨੂੰ ਮਾਫ।
ਕਰ ਦੇ ਬਾਪੂ, ਕਰ ਦੇ।
ਲਾ ਉਹ ਚਰਨਿਆ, ਅੱਜ ਤੋਂ ਬੰਦਾ ਬਣ ਜੀ। ਜੇ ਤਾਂ ਮੁੜ ਕੇ ਇਹ ਲੱਛਣ ਕਰੇ ਨੇ, ਅੱਜ ਤਾਂ ਅਸੀਂ ਨੇ ਕਰਿਆ ਡਰਾਮਾ, ਅਗਲੀ ਵਾਰੀ ਤਾਂ ਸੱਚੀ ਓ ਪੀਵਾਂਗੇ।
ਉਹ ਨਾ ਨਾ ਬਾਪੂ, ਹੁਣ ਨਹੀਂ ਮੈਂ ਕੰਧਾਂ ਨੂੰ ਹੱਥ ਲੱਗ ਗਏ, ਹੁਣ ਨਹੀਂ ਮੈਂ ਦਾਰੂ ਪੀਂਦਾ।
ਲੈ ਵੀ ਦੋਸਤੋ, ਅਸੀਂ ਤੁਹਾਨੂੰ ਵੀ ਕਹਿੰਦੇ ਆ, ਸਾਨੂੰ ਤਾਂ ਇਹ ਕਰਨਾ ਪੈ ਗਿਆ ਡਰਾਮਾ, ਪਰ ਜਿਹੜਾ ਤੁਹਾਡੇ ਘਰੇ ਦਾਰੂ ਦੂਰੂ ਪੀਂਦਾ ਨਾ, ਉਹਨੂੰ ਪਿਆਰ ਸਤਿਕਾਰ ਨਾਲ ਸਮਝਾ ਬੁਝਾ ਕੇ ਉਹਨੂੰ ਮਨਾਇਓ, ਠੀਕ ਹੈ? ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਐਂ ਦੱਸਿਓ ਸਾਡੇ ਚਰਨੇ ਤੇ ਆ ਗੁੱਡੀ ਦੀ ਸਾਡੀ ਦੀ ਐਕਟਿੰਗ ਕਿਵੇਂ ਲੱਗਦੀ ਆ ਤੁਹਾਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।